ਤੁਸੀਂ ਕੀ ਸੋਚਦੇ ਆ ਘੋੜੇ ਦੀਆਂ ਲਗਾਮਾਂ ਫੜਨ ਵਾਲੇ ਸ਼ਹੀਦੀਆਂ ਦੇਣ ਵਾਲੇ ਆ? ਹਾਂ, ਹੈ ਨੇ। ਕਿਹੜੇ ਕਿਹੜੇ? ਜਦੋਂ ਚਾਲੀ ਮੁਕਤੇ, ਚਾਲੀ ਮੁਕਤੇ ਸਮਝਦੇ ਕੀ ਆ? ਚਾਲੀ ਮੁਕਤੇ, ਚਾਲੀ ਮੁਕਤਿਆਂ ਦਾ ਮਤਲਬ ਆ ਕਿ ਜਿਹਨੇ ਚਾਲੀਆਂ ਸ਼ਬਦਾਂ ਨੂੰ ਪੜ੍ਹ ਲਿਆ, ਉਹਨੇ ਮੁਕਤੀ ਪ੍ਰਾਪਤ ਕੀਤੀ ਆ। ਉਹਨੇ ਮਨੁੱਖਤਾ ਨੂੰ ਆਪਣੇ ਆਪ ਤੋਂ ਵਾਰਨ ਦਾ ਜਜ਼ਬਾ ਰੱਖਿਆ। ਇਹ ਸਮਝਾਉਣਾ ਕੋਸ਼ਿਸ਼ ਕਰਦੇ ਨੇ ਗੁਰੂ ਸਾਹਿਬ, ਪਰ ਸਾਨੂੰ ਸਮਝ ਇਹੋ ਨਹੀਂ ਆਉਂਦੀ, ਕਿਉਂਕਿ ਸਾਨੂੰ ਤਾਂ ਸਿਰਫ ਪੈਸੇ ਵਾਲੀ ਗੇਮ ਸ਼ੁਰੂ ਹੁੰਦੀ, ਸਾਨੂੰ ਸਿਰਫ ਪੈਸੇ ਵਾਲੀ ਜਿਹੜੀ ਹੈ ਨਾ, ਪੈਸਾ ਵਾਲਾ, ਪੈਸਾ ਕਮਾਉਣ ਦਾ ਸਿਸਟਮ, ਪੈਸੇ ਨੂੰ ਅਸੀਂ ਕਿੱਦਾਂ ਕੀ ਕਰਨਾ, ਸਾਨੂੰ ਸਿਰਫ ਇਹ ਸਮਝ ਆਉਂਦੀ, ਹੋਰ ਕੋਈ ਸਾਨੂੰ ਗੱਲ ਸਮਝ ਨਹੀਂ ਆਉਂਦੀ। ਪੈਸਾ, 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 ਪੈਸਾ। ਮੈਂ ਫਿਰ ਕਹਿੰਦਾ, ਸਿਕੰਦਰ ਵੀ ਸਾਰੀ ਦੁਨੀਆ ਨੂੰ ਜਿੱਤ ਕੇ ਹੱਥ ਕਹਿੰਦਾ ਮੇਰੇ ਖਾਲੀ ਖੋਲ ਦਿਓ, ਲੋਕਾਂ ਨੂੰ ਪਤਾ ਲੱਗੇ ਕਿ ਮੈਂ ਲੈ ਕੇ ਨਹੀਂ ਗਿਆ ਕੁਛ ਨਾਲ, ਮੈਂ ਮਨੁੱਖਾਂ ਦਾ ਮਨੁੱਖਤਾ ਦਾ ਕਤਲ ਕਰਕੇ ਗਿਆ ਸਿਰਫ, ਬਸ ਲੋਕਾਂ ਨੂੰ ਮਾਰ ਕੇ ਗਿਆ। ਬਾਣੀ ਤੁਹਾਨੂੰ ਸਿਕੰਦਰ ਨਹੀਂ ਬਣਾਉਂਦੀ, ਬਾਣੀ ਤੁਹਾਨੂੰ ਸੰਤ ਬਣਾਉਂਦੀ ਆ। ਬਾਣੀ ਤੁਹਾਨੂੰ ਗੁੰਡੇ ਨਹੀਂ ਬਣਾਉਂਦੀ, ਬਾਣੀ ਤੁਹਾਨੂੰ ਅਣਖੀ ਬਣਾਉਂਦੀ ਆ। ਬਾਣੀ ਤੁਹਾਨੂੰ ਡਾਕੂ ਨਹੀਂ ਬਣਾਉਂਦੀ, ਬਾਣੀ ਤੁਹਾਨੂੰ ਸਾਧ ਬਣਾਉਂਦੀ ਆ। ਉਹ ਸਾਧ ਨਹੀਂ ਬਣਾਉਂਦੀ ਜਿਹੜੇ ਸਾਧ ਸਾਧ ਦੇ ਭੇਸ ਦੇ ਵਿੱਚ ਠੱਗਦੇ ਨੇ ਲੋਕਾਂ ਨੂੰ। ਸਮਝ ਆ ਰਹੀ ਹੁਣ ਮੈਂ ਕੀ ਕਹਿ ਰਿਹਾ? ਆ ਰਹੀ ਸਮਝ? ਹੁਣ ਮੈਨੂੰ ਦਿਓ ਇਜਾਜ਼ਤ ਸੰਗਤ ਜੀ, ਟਾਈਮ ਬਹੁਤ ਹੋ ਗਿਆ। ਹੁਣ ਮੈਂ ਹੁਣ ਤੁਰਨਾ ਹੀ ਪੈਣਾ, ਕਿਉਂਕਿ ਫਿਰ ਮੈਂ ਦਿਹਾੜੀ ਵੀ ਲਾਉਣੀ ਹੈ, ਰੋਟੀ ਵੀ ਖਾਣੀ ਹੈ ਨਾ, ਹਨਾ। ਜਿੱਦਣ ਮੈਨੂੰ ਬੜੇ ਲੋਕ ਕਹਿੰਦੇ ਨੇ, ਕਹਿੰਦੇ ਯਾਰ ਸਾਰੀ ਦਿਹਾੜੀ ਤੂੰ ਕਹਿੰਦਾ ਮਤਲਬ ਸਮਾਜ ਨੂੰ ਜੋੜਨ ਤੇ ਲੱਗਾ ਆ, ਵੀ ਰਾਜ ਕੌਲ ਜੀ ਸਾਨੂੰ ਦੱਸੋ ਅਸੀਂ ਤੁਹਾਨੂੰ ਕੀ ਭੇਜੀਏ। ਮੈਂ ਕਿਹਾ ਜਿੱਦਣ ਵੀਰੋ ਮੈਂ ਤੁਹਾਡੇ ਕੋਲ ਇੱਕ ਪੰਜੀ ਵੀ ਲੈ ਕੇ ਆਪਣੇ ਅੰਦਰ ਪਾ ਲਈ ਹੈ ਨਾ, ਉਦਣ ਹੀ ਇਹ ਗੱਲ ਰੁਕ ਜਾਣੀ ਆ। ਗੁਰੂ ਦੇ ਭਾਣੇ ਤੋਂ ਬਾਹਰ ਹੋ ਜਾਣਾ ਮੈਂ। ਜਿੰਨਾ ਚਿਰ ਵੀ ਮੈਂ ਇੱਥੇ ਦੁਨੀਆ ਤੇ ਹੈ, ਓਨਾ ਚਿਰ ਮੈਨੂੰ ਹੱਥ ਦੀ ਕਰਕੇ ਖਾਣੀ ਪੈਣੀ ਆ, ਠੀਕ ਹੈ। ਹਾਂ, ਜਿੱਦਣ ਹੱਥ ਪੈਰ ਚੱਲਣੋਂ ਹਟ ਗਏ, ਜਿੱਦਣ ਖੜ ਗਿਆ, ਮੇਰੇ ਕੋਲ ਤੁਰਨਾ ਹੋਇਆ ਜਾਂ ਸਰੀਰ ਕੰਬਣ ਲੱਗ ਪਿਆ, ਹੋ ਸਕਦਾ ਤੁਸੀਂ ਖਿਲਾ ਦਿਓ, ਪਰ ਯਾਦ ਰੱਖਿਓ ਉਦਣ ਇਹ ਜ਼ਬਾਨ ਬੋਲਣ ਜੋਗੀ ਨਹੀਂ ਰਹਿਣੀ। ਇਹ ਜ਼ਬਾਨ ਓਨਾ ਚਿਰ ਬੋਲਦੀ ਆ ਜਿੰਨਾ ਚਿਰ ਤੁਹਾਡੇ ਅੰਦਰ ਕਿਹਦਾ ਜਜ਼ਬਾ ਆ? ਉਸ ਬਾਣੀ ਦਾ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਮੇਰੀ ਹੱਥ ਜਿੰਨੇ ਵੀ ਤੁਸੀਂ ਅੱਜ ਤੱਕ ਹੁਣ ਤੱਕ ਜੁੜੇ ਰਹੇ ਹੋ, ਸਾਰੇ ਸਰੋਤਿਆਂ ਦਾ ਧੰਨਵਾਦ। ਜਿਨ੍ਹਾਂ ਨੇ ਇੰਗਲਿਸ਼ ਦੇ ਵਿੱਚ ਕੰਡਕਟ ਕਮੈਂਟ ਕੀਤੇ, ਉਹਨਾਂ ਦਾ ਵੀ ਧੰਨਵਾਦ। ਮੈਨੂੰ ਨਹੀਂ ਪਤਾ ਕੀ ਲਿਖਿਆ ਆ, ਹੋ ਸਕਦਾ ਉਹਨਾਂ ਦੀ ਆਪਣੀ ਸੋਚ ਆ, ਮੇਰੀ ਆਪਣੀ ਸੋਚ ਆ। ਮੈਂ ਗੁਰੂ ਸਾਹਿਬ ਤੋਂ ਬਾਹਰ ਨਹੀਂ ਜਾਂਦਾ। ਜਿੰਨੇ ਵੀ ਤੁਸੀਂ ਕਮੈਂਟ ਕੀਤੇ ਹੋ, ਜਿਹੜੇ ਵੀ ਤੁਸੀਂ ਜੁੜੇ ਰਹੇ ਹੋ, ਸਾਰਿਆਂ ਦਾ ਧੰਨਵਾਦ ਆ। ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਦਿਮਾਗ 'ਚ ਰੱਖਿਓ, ਅੱਜ ਬਾਬਾ ਸਾਹਿਬ ਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦਾ ਜਨਮ ਦਿਨ ਵੀ ਆ, ਠੀਕ ਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਅੱਜ ਦੇ ਦਿਨ ਅੰਮ੍ਰਿਤ ਵੀ ਛਕਾਇਆ ਸੀ, ਠੀਕ ਆ। ਤੇ ਖਾਲਸਾ ਦਿਵਸ ਜਿਹੜੀ ਸਾਜਨਾ ਸੀ, ਉਹ ਵੀ ਹੋਈ ਅੱਜ ਦੇ ਦਿਨ। ਇਹਨਾਂ ਨੇ ਪਿੱਛੇ ਲੈ ਗਏ, ਆਪਾਂ ਨੂੰ ਉਹਨਾਂ ਕੋਈ ਲੈਣਾ ਦੇਣਾ ਨਹੀਂ। ਅਸੀਂ ਅੱਜ ਦੇ ਦਿਨ ਮੰਨਣੀ ਆ, ਠੀਕ ਆ। ਅਸੀਂ ਕੱਲ੍ਹ ਜਿਹੜਾ ਹੋਇਆ ਉਹ ਉਹ ਆਪਣਾ ਨਹੀਂ ਹੈਗਾ ਸਿਸਟਮ, ਉਹ ਉਹਨਾਂ ਨੂੰ ਪਤਾ ਵੀ ਕੀ ਕੀਤਾ ਉਹਨਾਂ ਨੇ, ਸਾਨੂੰ ਨਹੀਂ ਪਤਾ। ਸਾਨੂੰ ਇਹ ਪਤਾ ਛੇ ਸੌ ਅਠਾਈ ਸਾਲ ਪਹਿਲਾਂ ਪੰਜ ਪਿਆਰੇ ਗੁਰੂ ਰਵਿਦਾਸ ਮਹਾਰਾਜ ਨੇ ਸਾਜੇ ਸੀ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਸਾਜੇ ਆ, ਠੀਕ ਹੈ। ਉਹ ਸਾਰੀਆਂ ਗੱਲਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਾਣੀ ਚੋਂ ਕਲੀਅਰ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨਾ ਚਿਰ ਸੁਣਨ ਦਾ, ਇੰਨਾ ਚਿਰ ਬਰਦਾਸ਼ਤ ਕਰਨ ਦਾ। ਮੈਨੂੰ ਮੈਨੂੰ ਨਹੀਂ ਕੀਤਾ, ਗੁਰੂ ਸਾਹਿਬ ਨੂੰ ਕੀਤਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ, ਅਸਲਾਮ ਅਲੈਕਮ, ਰਾਮ ਰਾਮ, ਜੈ ਵਾਲਮੀਕੀ, ਹਰ ਹਰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਹੁਣ ਸਾਧ ਸੰਗਤ ਜੀ ਬੰਦ ਕਿੱਥੋਂ ਹੋਣਾ, ਇਹ ਵੀ ਮੈਨੂੰ ਦੇਖਣਾ ਪੈਣਾ ਹੈ। ਇਹ ਪਹਿਲੀ ਵਾਰੀ ਮੈਂ ਲਾਇਆ ਹੋਇਆ ਹੁਣ। ਚਲੋ ਦੇਖਦੇ ਹਾਂ, ਟਰਾਈ ਕਰਦੇ ਹਾਂ ਕਿੱਥੇ ਹੁੰਦਾ ਬੰਦ। ਆਪਾਂ ਅੱਛਾ ਜੀ, ਅੱਛਾ ਜੀ, ਇਹ ਹੁਣ ਕਿੱਥੇ ਇਹਦਾ ਸਿਸਟਮ ਆ? ਲੱਗਦਾ ਟਰਾਈ ਕਰਦੇ ਹਾਂ।